ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਤੁਹਾਨੂੰ ਪਤਾ ਹੈ ਕਿ ਇਹ ਚੈਨਲ ਦੇ ਵਿੱਚ ਚੈਨਲ ਦੇ ਉੱਤੇ ਜਿਹੜੀਆਂ mastercadre ਦੀ ਬਿਲਕੁਲ ਫ੍ਰੀ ਤਿਆਰੀ ਕਰਵਾਈ ਜਾ ਰਹੀ ਆ, ਜਿਹਦੇ ਵਿੱਚ ਅਸੀਂ ਪਹਿਲਾਂ ਵਿਆਕਰਨ ਵਾਲਾ ਭਾਗ ਕਰ ਰਹੇ ਹਾਂ, ਹੌਲੀ ਹੌਲੀ ਅਸੀਂ ਅੱਗੇ ਵਾਲੇ ਭਾਗ ਵੀ ਕਰਾਂਗੇ। ਸੋ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਦੋਸਤਾਂ ਮਿੱਤਰਾਂ ਨਾਲ, ਲਾਈਕ ਕਰੋ ਤੇ ਕਮੈਂਟ ਕਰੋ। ਹੁਣ ਅਸੀਂ ਦੇਖਦੇ ਹਾਂ, ਅੱਜ ਦਾ ਟੌਪਿਕ ਹੈਗਾ ਆ ਵਾਕ ਬੋਧ। ਵਾਕ ਬੋਧ ਦੇ ਵਿੱਚ ਅਸੀਂ ਕੀ ਕਰਦੇ ਹਾਂ? ਵਾਕ ਦੇ ਜਿਹੜੇ ਅੰਗ ਆ, ਠੀਕ ਆ, ਵਾਕ ਦੇ ਕਰਮ ਆ, ਵਾਕ ਦੇ ਜਿਹੜੇ ਹੋਰਨਾਂ ਸ਼ਬਦਾਂ ਨਾਲ ਸੰਬੰਧ ਆ, ਉਹਦੇ ਬਾਰੇ ਅਸੀਂ ਜਿਹੜਾ ਆ ਪੂਰਾ ਵਿਸਥਾਰਪੂਰਵਕ ਪੜ੍ਹਦੇ ਹਾਂ। ਅਤੇ ਵਾਕ ਬੋਧ ਜਿਹੜਾ ਆ ਸ਼ਬਦਾਂ ਤੋਂ ਵਾਕ ਬਣਾਉਣ ਦੇ ਢੰਗ ਦਾ ਅਧਿਐਨ ਕਰਦਾ ਆ। ਸਭ ਤੋਂ ਜਿਹੜੀ ਇੰਪੋਰਟੈਂਟ ਗੱਲ ਹੈਗੀ ਆ, ਜਿਹੜੀ ਯਾਦ ਰੱਖਣ ਯੋਗ ਆ, ਪੇਪਰ ਦੇ ਵਿੱਚ ਹਮੇਸ਼ਾ ਪੁੱਛੀ ਜਾਂਦੀ ਆ, ਉਹ ਕੀ ਹੈ ਕਿ ਵਾਕ ਭਾਸ਼ਾ ਦੀ ਵਿਆਕਰਨਿਕ ਪੱਧਰ ਉੱਤੇ ਸਭ ਤੋਂ ਵੱਡੀ ਇਕਾਈ ਹੈ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਇਹਨੂੰ ਤੁਸੀਂ ਨੋਟ ਕਰ ਲੈਣਾ ਕਿ ਜੇ ਉਹਨਾਂ ਨੇ ਪੁੱਛਣਾ ਹੈ ਤੁਹਾਨੂੰ ਕਿ ਭਾਸ਼ਾ ਦੀ ਵਿਆਕਰਨਿਕ ਪੱਧਰ ਉੱਤੇ ਸਭ ਤੋਂ ਵੱਡੀ ਇਕਾਈ ਕਿਹੜੀ ਹੈ, ਤੇ ਉਹਦਾ ਉੱਤਰ ਤੁਸੀਂ ਕੀ ਲਿਖਣਾ? ਵਾਕ। ਹੁਣ ਅੱਗੇ ਦੇਖਦੇ ਆ, ਕਹਿੰਦਾ ਵਾਕ ਦੇ ਕਿੰਨੇ ਅੰਗ ਹੁੰਦੇ ਆ? ਦੋ। ਕਿਹੜਾ? ਇੱਕ ਉਦੇਸ਼ ਹੁੰਦਾ ਤੇ ਇੱਕ ਵਿਧੇਯ ਹੁੰਦਾ। ਹੁਣ ਉਦੇਸ਼ ਉਦੇਸ਼ ਕੀ ਹੁੰਦਾ? ਉਦੇਸ਼ ਕਹਿੰਦਾ ਵਾਕ ਦੇ ਜਿਹੜਾ ਸ਼ੁਰੂ ਦੇ ਵਿੱਚ ਹੁੰਦਾ ਆ, ਇਹਦੇ ਵਿੱਚ ਜਿਹੜਾ ਕਰਤਾ ਆ ਇੱਕ, ਇਹਦੇ ਵਿੱਚ ਕਰਤਾ ਦੇ ਨਾਲ ਜਿਹੜਾ ਆਦਰਸ਼ਵਾਚੀ ਜਾਂ ਦਬਾਅਵਾਚੀ ਸ਼ਬਦ ਆਉਂਦੇ ਹਨ। ਅਤੇ ਜਿਹੜਾ ਵਾਕ ਆ ਕੋਈ ਵੀ, ਉਹਦਾ ਕੋਈ ਨਾ ਕੋਈ ਉਦੇਸ਼ ਜ਼ਰੂਰ ਹੁੰਦਾ। ਉਦੇਸ਼ ਤੋਂ ਬਿਨਾਂ ਜਿਹੜਾ ਵਾਕ ਆ ਉਹ ਕੀ ਹੁੰਦਾ? ਅਧੂਰਾ ਹੁੰਦਾ। ਤਾਂ ਇਹਦੇ ਵਿੱਚ ਜਿਹੜੇ ਆਦਰਵਾਚੀ ਜਾਂ ਦਬਾਅਵਾਚੀ ਸ਼ਬਦ ਆਉਂਦੇ ਉਹ ਕਿਹੜੇ ਆ? ਜੀ, ਵੀ, ਹੀ, ਹੈ, ਸੋਰੀ, ਹੀ, ਨੇ, ਸੰਬੰਧਕ। ਹੁਣ ਜਿੱਦਾਂ ਹੁਣ ਜੀ ਆ, ਅਸੀਂ ਕਹਿੰਦੇ ਆ ਮਾਤਾ ਜੀ, ਆਂਟੀ ਜੀ, ਡੈਡੀ ਜੀ, ਮਤਲਬ ਅਸੀਂ ਕੀ ਕਰਦੇ ਹਾਂ? ਆਦਰ ਵਜੋਂ ਉਹਨਾਂ ਦੇ ਉਹਨਾਂ ਦੇ ਪਿੱਛੇ ਕੀ ਲਗਾਉਂਦੇ ਹਾਂ? ਜੀ ਲਗਾਉਂਦੇ ਹਾਂ। ਉਦਾਹਰਨ ਦੇਖਦੇ ਹਾਂ, ਕਹਿੰਦਾ ਮਾਤਾ ਜੀ ਰੋਟੀ ਬਣਾ ਰਹੇ ਹਨ। ਹੁਣ ਮਾਤਾ ਜੀ ਜਿਹੜਾ ਇਹ ਕੀ ਆ? ਉਹਦੇ ਵਿੱਚ ਉਦੇਸ਼ ਆ। ਉਹਨਾਂ ਦਾ ਉਦੇਸ਼ ਕੀ ਹੈ? ਕਿ ਉਹ ਰੋਟੀ ਬਣਾ ਰਹੇ ਆ। ਨੰਬਰ ਦੋ 'ਤੇ ਹੈਗਾ ਮੈਂ ਕੱਲ੍ਹ ਸ਼ਹਿਰ ਜਾਵਾਂਗਾ। ਹੁਣ ਜਿਹੜਾ ਮੈਂ ਇਹਦੇ ਵਿੱਚ ਕੀ ਆ? ਉਦੇਸ਼ ਦੀ ਜਗ੍ਹਾ 'ਤੇ ਆਇਆ। ਅੱਗੇ ਨੰਬਰ ਦੋ 'ਤੇ ਹੈਗਾ ਵਿਧੇਯ। ਵਿਧੇਯ ਕਿਹੜਾ ਹੁੰਦਾ? ਜਿਹੜਾ ਉਦੇਸ਼ ਨੂੰ ਛੱਡ ਕੇ ਕਹਿੰਦੇ ਵਾਕ ਦਾ ਜਿਹੜਾ ਬਾਕੀ ਹਿੱਸਾ ਬਣਦਾ ਉਹਨੂੰ ਕੀ ਕਹਿੰਦੇ ਅਸੀਂ? ਵਿਧੇਯ ਕਹਿੰਦੇ ਆ। ਇਹਦੇ ਵਿੱਚ ਨਾਮ, ਪੜਨਾਮ, ਕਿਰਿਆ, ਕਿਰਿਆ ਵਿਸ਼ੇਸ਼ਣ, ਇਹ ਸਾਰਾ ਕੁਛ ਹੀ ਆਉਂਦਾ ਆ, ਠੀਕ ਆ। ਉਦਾਹਰਨ ਦੇ ਕੇ ਕਹਿੰਦਾ ਮੇਰੇ ਪਿਤਾ ਜੀ। ਮੇਰੇ ਪਿਤਾ ਜੀ ਕੀ ਆ? ਉਦੇਸ਼। ਅੱਗੇ ਆ ਗਿਆ ਅੱਜ ਪਿੰਡ ਗਏ ਹਨ, ਇਹ ਕੀ ਆ? ਵਿਧੇਯ। ਅੱਗੇ ਹੈਗਾ ਨੰਬਰ ਦੋ 'ਤੇ ਮੱਝਾਂ। ਮੱਝਾਂ ਕੀ ਆ? ਉਦੇਸ਼। ਖੇਤਾਂ ਵਿੱਚ ਚਰ ਰਹੀਆਂ ਹਨ, ਇਹ ਕੀ ਆ ਗਿਆ? ਵਿਧੇਯ। ਹੁਣ ਅੱਗੇ ਦੇਖਦੇ ਹਾਂ ਵਾਕ ਵਿਉਂਤ। ਵਾਕ ਵਿਉਂਤ ਕੀ ਹੁੰਦੀ ਆ? ਵਾਕਾਂ ਵਿੱਚ ਸ਼ਬਦਾਂ ਦੀ ਵਿਉਂਤ ਨੂੰ ਕੀ ਕਹਿੰਦੇ ਹਾਂ ਅਸੀਂ? ਵਾਕ ਵਿਉਂਤ ਕਹਿੰਦੇ ਹਾਂ। ਸਧਾਰਨ ਵਾਕਾਂ ਦੀ ਬਣਤਰ ਵਿੱਚ ਕਰਤਾ, ਕਰਮ ਤੇ ਕਿਰਿਆ ਆਉਂਦੇ ਆ, ਕਿਰਿਆ ਵਿਸ਼ੇਸ਼ਣ ਤੇ ਪੂਰਕ ਆਦਿ ਤੱਤ ਆਉਂਦੇ ਹਨ। ਜਿਹੜਾ ਸਾਡਾ ਪੰਜਾਬੀ ਦਾ ਵਾਕ ਬਣਤਰ ਆ, ਉਹਦੇ ਵਿੱਚ ਅਸੀਂ ਪਹਿਲਾਂ ਕਰਤਾ ਲਗਾਉਂਦੇ ਹਾਂ, ਫਿਰ ਕਰਮ, ਫਿਰ ਕਿਰਿਆ। ਜਿੱਦਾਂ ਇੰਗਲਿਸ਼ ਦੇ ਵਿੱਚ ਅਸੀਂ ਕਹਿੰਦੇ ਕਰਤਾ, ਕਿਰਿਆ, ਕਰਮ, ਪਰ ਪੰਜਾਬੀ 'ਚ ਕੀ ਆ? ਕਰਤਾ, ਕਰਮ ਅਤੇ ਕਿਰਿਆ ਆਉਂਦਾ। ਪਹਿਲਾਂ ਕਰਤਾ ਆਉਂਦਾ, ਫਿਰ ਅਸੀਂ ਕਰਮ ਲਿਖਦੇ ਹਾਂ, ਫਿਰ ਕਿਰਿਆ ਆਉਂਦੀ। ਉਦਾਹਰਨ ਲਈ ਕਹਿੰਦਾ ਕੁੜੀ ਕਿਤਾਬ ਪੜ੍ਹ ਰਹੀ ਹੈ। ਹੁਣ ਕੁੜੀ ਇਹਦੇ ਵਿੱਚ ਕੀ ਆ? ਕਰਤਾ। ਕਿਤਾਬ ਇਹਦੇ ਵਿੱਚ ਕੀ ਆ? ਕਰਮ। ਅਤੇ ਪੜ੍ਹ ਰਹੀ ਕੀ ਇਹਦੇ ਵਿੱਚ ਬਣ ਗਿਆ? ਕਿਰਿਆ। ਹੁਣ ਅਸੀਂ ਦੇਖਿਆ ਕਿ ਇਹਦੇ ਵਿੱਚ ਪਹਿਲਾਂ ਕਰਤਾ ਆ, ਫਿਰ ਕਰਮ ਆਇਆ, ਫਿਰ ਕਿਰਿਆ ਆਈ। ਹੁਣ ਅੱਗੇ ਹੈਗਾ ਆ ਬਣਤਰ ਦੇ ਆਧਾਰ 'ਤੇ ਵਾਕ ਦੀਆਂ ਕਿਸਮਾਂ। ਬਣਤਰ ਦੇ ਆਧਾਰ 'ਤੇ ਵਾਕ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ? ਤਿੰਨ। ਨੰਬਰ ਇੱਕ 'ਤੇ ਸਧਾਰਨ ਵਾਕ ਜਾਂ ਇੱਕ ਕਿਰਿਆਵੀ ਵਾਕ, ਨੰਬਰ ਦੋ 'ਤੇ ਸੰਯੁਕਤ ਵਾਕ ਅਤੇ ਨੰਬਰ ਤਿੰਨ 'ਤੇ ਮਿਸ਼ਰਤ ਵਾਕ। ਹੁਣ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਸਧਾਰਨ ਵਾਕ ਕੀ ਹੁੰਦਾ। ਸਧਾਰਨ ਸਧਾਰਨ ਵਾਕ ਜਿਹੜਾ ਆ, ਨਾਮ ਤੋਂ ਹੀ ਸਪਸ਼ਟ ਹੈ ਕਿ ਇਹਦੇ ਵਿੱਚ ਇੱਕ ਕਿਰਿਆ ਹੁੰਦੀ ਹੈ ਜਾਂ ਇੱਕ ਕਿਰਿਆ ਵਾਕੰਸ਼ ਹੁੰਦਾ, ਜਾਂ ਇਹਦੇ ਵਿੱਚ ਕੀ ਹੁੰਦਾ, ਇੱਕ ਮੁੱਖ ਉਪਵਾਕ ਹੁੰਦਾ। ਉਦਾਹਰਨ ਦੇਖਦੇ, ਕਹਿੰਦਾ ਰਾਮ ਪੜ੍ਹਦਾ ਹੈ। ਹੁਣ ਇਹ ਕੀ ਹੈ? ਸਧਾਰਨ ਵਾਕ ਆ। ਨੰਬਰ ਦੋ 'ਤੇ ਹੈਗਾ ਮੁੰਡਾ ਰੋ ਰਿਹਾ ਹੈ। ਨੰਬਰ ਤਿੰਨ 'ਤੇ ਬੱਚੇ ਪਤੰਗ ਉਡਾ ਰਹੇ ਹਨ। ਇਹ ਸਾਰੇ ਤਿੰਨੇ ਕੀ ਆ? ਸਧਾਰਨ ਵਾਕ ਦੀਆਂ ਉਦਾਹਰਨਾਂ ਹਨ। ਅੱਗੇ ਨੰਬਰ ਦੋ 'ਤੇ ਦੇਖਦੇ ਹਾਂ ਸੰਯੁਕਤ ਵਾਕ। ਹੁਣ ਸੰਯੁਕਤ ਵਾਕ ਕੀ ਹੁੰਦੇ ਆ? ਸੰਯੁਕਤ ਵਾਕਾਂ ਵਿੱਚ ਦੋ ਜਾਂ ਦੋ ਤੋਂ ਵੱਧ ਉਪਵਾਕਾਂ ਨੂੰ ਸਮਾਨ ਯੋਜਕਾਂ, ਯੋਜਕ ਅਸੀਂ ਪੜ੍ਹਿਆ ਸੀ ਕਿ ਯੋਜਕ ਕੀ ਕਰਦੇ ਆ? ਜਿਹੜੇ ਦੋ ਵਾਕ ਆ ਉਹਨਾਂ ਨੂੰ ਆਪਸ ਦੇ ਵਿੱਚ, ਉਪਵਾਕਾਂ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦੇ ਆ। ਅਤੇ ਸਮਾਨ ਯੋਜਕ ਇਹਦੇ ਵਿੱਚ ਕਿਹੜੇ? ਤੇ, ਅਤੇ, ਪਰ, ਚਾਹੇ, ਫਿਰ ਵੀ, ਪਰੰਤੂ, ਸਗੋਂ ਆਦਿ ਨਾਲ ਜੋੜਿਆ ਜਾਂਦਾ ਹੈ। ਦੋ ਵਾਕਾਂ ਜਾਂ ਦੋ ਜਾਂ ਦੋ ਤੋਂ ਵੱਧ ਵਾਕਾਂ ਜਾਂ ਉਪਵਾਕਾਂ ਨੂੰ ਜਿਹੜਾ ਆ ਸਮਾਨ ਯੋਜਕਾਂ ਦੇ ਨਾਲ ਜੋੜਿਆ ਜਾਂਦਾ ਹੈ, ਉਹਨੂੰ ਕੀ ਕਹਿੰਦੇ ਆ? ਸੰਯੁਕਤ ਵਾਕ। ਸੰਯੁਕਤ ਵਾਕ ਬਣਤਰ ਜਿਹੜੀ ਆ ਸਾਵੀ ਹੁੰਦੀ। ਸਾਵੀ ਦਾ ਭਾਵ ਹਰ ਪੱਖ ਤੋਂ ਬਰਾਬਰ ਦਾ ਭਾਵ ਰੱਖਦੀ। ਮਤਲਬ ਇਹਦੇ ਵਿੱਚ ਵਾਕ ਜਿਹੜਾ ਆ ਦੋ, ਜਿੱਦਾਂ ਦੋ ਵਾਕ ਆ, ਪਹਿਲਾ ਵਾਕ ਵੀ ਪਹਿਲਾ ਵਾਕ ਜਿਹੜਾ ਦੂਜੇ ਵਾਕ ਦੇ ਬਰਾਬਰ ਹੁੰਦਾ। ਉਦਾਹਰਨ ਦੇ ਤੌਰ 'ਤੇ ਰਾਮ ਪੜ੍ਹ ਰਿਹਾ ਹੈ ਅਤੇ ਸ਼ਾਮ ਖੇਡ ਰਿਹਾ ਹੈ। ਹੁਣ ਇਹਦੇ ਵਿੱਚ ਰਾਮ ਪੜ੍ਹ ਰਿਹਾ ਹੈ ਇੱਕ ਵਾਕ ਆ, ਅਤੇ ਲੱਗ ਗਿਆ ਨਾਲ ਸ਼ਾਮ ਖੇਡ ਰਿਹਾ। ਹੁਣ ਇਹ ਦੋਨੇ ਕੀ ਆ ਵਾਕ? ਦੇਖੋ ਆਪਸ ਦੇ ਵਿੱਚ ਬਰਾਬਰ ਆ। ਨੰਬਰ ਦੋ 'ਤੇ ਹੈਗਾ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ। ਹੁਣ ਇਹ ਵੀ ਦੋਨੇ ਵਾਕ ਹੀ ਆਪਸ ਦੇ ਵਿੱਚ ਬਰਾਬਰ ਆ। ਹੁਣ ਨੰਬਰ ਤਿੰਨ 'ਤੇ ਹੈਗੇ ਆ ਮਿਸ਼ਰਤ ਵਾਕ। ਹੁਣ ਮਿਸ਼ਰਤ ਮਿਸ਼ਰਤ ਹੁੰਦਾ ਆ ਇੱਕ ਤੋਂ ਵੱਧ ਵਾਕਾਂ ਦਾ ਜਿਹੜਾ ਮਿਸ਼ਰਣ ਹੁੰਦਾ ਆ। ਹੁਣ ਇਹਦੇ ਵਿੱਚ ਕਹਿੰਦੇ ਘੱਟੋ ਘੱਟ ਇੱਕ ਉਪਵਾਕ ਹੁੰਦਾ ਆ ਅਤੇ ਇੱਕ ਤੋਂ ਵੱਧ ਜਿਹੜੇ ਆ ਅਧੀਨ ਉਪਵਾਕ ਹੁੰਦੇ ਆ। ਹੁਣ ਕਹਿੰਦਾ ਮਿਸ਼ਰਤ ਵਾਕਾਂ ਦੇ ਵਿੱਚ ਜਿਵੇਂ, ਜੋ, ਜਿਹੜਾ, ਜੇ, ਜਿੰਨਾ, ਭਾਵੇਂ, ਜਦੋਂ ਕਿ, ਕਿਉਂਕਿ, ਜਿਸ ਤਰ੍ਹਾਂ, ਜਿੱਧਰ ਆਦਿ ਅਧੀਨ ਯੋਜਕਾਂ ਨਾਲ ਆਰੰਭ ਹੁੰਦੇ ਆ ਅਤੇ ਇਹਨਾਂ ਦੀ ਕਿਰਿਆ ਜਿਹੜੀ ਆ ਅਕਾਲਕੀ ਹੁੰਦੀ ਆ। ਮਿਸ਼ਰਤ ਵਾਕਾਂ ਦੀ ਬਣਤਰ ਅਸਾਵੀ ਮੰਨੀ ਜਾਂਦੀ ਹੈ। ਜਿੱਦਾਂ ਸੰਯੁਕਤ ਵਾਕਾਂ ਦੀ ਬਣਤਰ ਸਾਵੀ ਮੰਨੀ ਜਾਂਦੀ ਸੀ, ਮਤਲਬ ਉਹ ਬਰਾਬਰ ਹੁੰਦੀ ਸੀ, ਪਰ ਜਿਹੜੇ ਮਿਸ਼ਰਤ ਵਾਕ ਆ ਇਹਨਾਂ ਦੀ ਬਣਤਰ ਜਿਹੜੀ ਆ ਬਰਾਬਰ ਨਹੀਂ ਹੁੰਦੀ।
ਅੱਗੇ ਕਹਿੰਦਾ ਇਹਦੇ ਵਿੱਚ ਇੱਕ ਮੁੱਖ ਉਪਵਾਕ ਤੇ ਇੱਕ ਤੋਂ ਵੱਧ ਅਧੀਨ ਉਪਵਾਕ ਹੁੰਦੇ ਹਨ। ਮੁੱਖ ਉਪਵਾਕ ਸੁਤੰਤਰ ਤੌਰ ਤੇ ਵਿਚਰਨ ਦੀ ਸਮਰੱਥਾ ਰੱਖਦਾ ਹੈ, ਪਰ ਅਧੀਨ ਉਪਵਾਕ ਸੁਤੰਤਰ ਤੌਰ ਤੇ ਨਹੀਂ ਵਿਚਰ ਸਕਦੇ। ਦਾ ਜਿਹੜਾ ਮੁੱਖ ਉਪਵਾਕ ਆ, ਉਹ ਉਹ ਅਸੀਂ ਉਹਦਾ ਪਹਿਲਾ ਹਿੱਸਾ ਜਿਹੜਾ ਵਾਕ ਦਾ ਉਹ ਕੱਟ ਵੀ ਲਈਏ ਤਾਂ ਉਹ ਸੁਤੰਤਰ ਤੌਰ ਤੇ ਪੂਰਨ ਵਾਕ ਹੋਊਗਾ, ਪਰ ਜਦੋਂ ਜਿਹੜੇ ਅਧੀਨ ਉਪਵਾਕ ਆ ਉਹ ਸੁਤੰਤਰ ਤੌਰ ਤੇ ਪੂਰਨ ਵਾਕ ਜਿਹੜੇ ਆ ਨਹੀਂ ਹੋਣਗੇ। ਹੁਣ ਉਦਾਹਰਨ ਦੇਖਦੇ, ਕਹਿੰਦਾ ਉਸਨੇ ਕਿਹਾ ਕਿ ਅੱਜ ਤੋਂ ਮੇਲਾ ਸ਼ੁਰੂ ਹੈ। ਹੁਣ ਉਸਨੇ ਕਿਹਾ ਕਿ, ਇਹ ਕੀ ਆ? ਪ੍ਰਧਾਨ ਉਪਵਾਕ। ਮੈਂ ਅੱਜ ਸਕੂਲ ਨਹੀਂ ਜਾਵਾਂਗਾ, ਇਹ ਕੀ ਆ? ਜਿਹੜਾ ਸਕੂਲ ਨਹੀਂ ਜਾਵਾਂਗਾ, ਇਹ ਕੀ ਹੋ ਗਿਆ? ਅਧੀਨ ਉਪਵਾਕ। ਹੁਣ ਪਹਿਲਾਂ ਅਸੀਂ ਦੇਖਿਆ ਸੀ ਬਣਤਰ ਦੇ ਆਧਾਰ ਤੇ ਵਾਕ ਦੀਆਂ ਕਿਸਮਾਂ, ਹੁਣ ਅਸੀਂ ਦੇਖਾਂਗੇ ਕਾਰਜ ਦੇ ਆਧਾਰ ਤੇ ਵਾਕ ਦੀਆਂ ਕਿਸਮਾਂ। ਹੁਣ ਬਣਤਰ ਦੇ ਆਧਾਰ ਤੇ ਵਾਕ ਦੀਆਂ ਕਿਸਮਾਂ ਤਿੰਨ ਹੁੰਦੀਆਂ, ਕਾਰਜ ਦੇ ਆਧਾਰ ਤੇ ਵੀ ਵਾਕ ਦੀਆਂ ਕਿਸਮਾਂ ਕਿੰਨੀਆਂ ਹੁੰਦੀਆਂ? ਤਿੰਨ। ਕਿਹੜੀਆਂ ਕਿਹੜੀਆਂ ਹੁੰਦੀਆਂ? ਪ੍ਰਸ਼ਨਵਾਚੀ ਵਾਕ, ਆਗਿਆਵਾਚੀ ਵਾਕ ਤੇ ਬਿਆਨੀਆ ਵਾਕ। ਹੁਣ ਨੰਬਰ ਇੱਕ ਤੇ ਦੇਖਦੇ ਹਾਂ ਅਸੀਂ ਪ੍ਰਸ਼ਨਵਾਚੀ ਵਾਕ। ਪ੍ਰਸ਼ਨਵਾਚੀ ਵਾਕ ਕਿਹੜੇ ਹੁੰਦੇ ਆ? ਜਿਨ੍ਹਾਂ ਵਾਕਾਂ ਦੇ ਵਿੱਚ ਅਸੀਂ ਕਿਸੇ ਨੂੰ ਕੋਈ ਪ੍ਰਸ਼ਨ ਪੁੱਛਦੇ ਹਾਂ ਤੇ ਵਾਕ ਦੇ ਅਖੀਰ ਦੇ ਵਿੱਚ ਅਸੀਂ ਕੀ ਲਗਾਉਂਦੇ ਹਾਂ? ਪ੍ਰਸ਼ਨ ਚਿੰਨ੍ਹ ਲਗਾਉਂਦੇ ਹਾਂ, ਉਹਨੂੰ ਪ੍ਰਸ਼ਨਵਾਚੀ ਵਾਕ ਕਿਹਾ ਜਾਂਦਾ। ਜਿਵੇਂ ਉਹ ਕਿੱਥੇ ਗਿਆ ਹੈ, ਉਹ ਕੀ ਕਰ ਰਹੇ ਹਨ। ਇਹਨਾਂ ਦੇ ਅਸੀਂ ਕੀ ਕਰਦੇ ਹਾਂ? ਅਸੀਂ ਉਹਨੂੰ ਪ੍ਰਸ਼ਨ ਪੁੱਛ ਰਹੇ ਹਾਂ ਤੇ ਉਹਨਾਂ ਦੇ ਇਹਨਾਂ ਦੇ ਜਦੋਂ ਅਸੀਂ ਪ੍ਰਸ਼ਨ ਪੁੱਛਦੇ ਹਾਂ, ਉਹਦੇ ਵਿੱਚ ਕਿਹੜੇ ਸ਼ਬਦ ਲੱਗਦੇ? ਕੀ, ਕਿਉਂ, ਕਿੱਧਰ, ਕਿਵੇਂ, ਕਿਉਂ, ਕਿੱਥੇ ਆਦਿ। ਹੁਣ ਉਦਾਹਰਨ ਦੇਖਦੇ, ਕਹਿੰਦਾ ਉਹ ਕਿੱਥੇ ਜਾ ਰਹੇ ਹਨ, ਪ੍ਰਸ਼ਨ ਪ੍ਰਸ਼ਨ ਹੋ ਗਿਆ। ਤੇਰੇ ਭਰਾ ਦਾ ਕੀ ਨਾਮ? ਹੁਣ ਮੈਂ ਕਿਸੇ ਨੂੰ ਅਸੀਂ ਕਿਸੇ ਨੂੰ ਪੁੱਛਦੇ ਹਾਂ ਤੇਰੇ ਭਰਾ ਦਾ ਕੀ ਨਾਮ ਆ, ਅਸੀਂ ਉਹਨੂੰ ਕੀ ਕਰ ਰਹੇ ਹਾਂ? ਪ੍ਰਸ਼ਨ ਪੁੱਛ ਰਹੇ ਹਾਂ। ਅੱਗੇ ਹੈਗਾ ਆ ਭਾਰਤ ਕਦੋਂ ਆਜ਼ਾਦ ਹੋਇਆ, ਇਹ ਵੀ ਕੀ ਆ? ਪ੍ਰਸ਼ਨ ਪ੍ਰਸ਼ਨਵਾਚੀ ਵਾਕ ਆ। ਇਹਨਾਂ ਦੇ ਪਿੱਛੇ ਹਮੇਸ਼ਾ ਜਿਹੜਾ ਆ ਪ੍ਰਸ਼ਨ ਚਿੰਨ੍ਹ ਲੱਗਦਾ ਆ। ਹੁਣ ਜਿਹੜੇ ਪ੍ਰਸ਼ਨਵਾਚੀ ਵਾਕ ਆ, ਇਹਨਾਂ ਨੂੰ ਚਾਰ ਉਪਭਾਗਾਂ ਦੇ ਵਿੱਚ ਵੰਡਿਆ ਗਿਆ ਹੈ। ਨੰਬਰ ਇੱਕ ਤੇ ਹੈਗਾ ਪੁਸ਼ਟੀ ਪ੍ਰਸ਼ਨ, ਨੰਬਰ ਦੋ ਤੇ ਸੂਚਨਾ ਪ੍ਰਸ਼ਨ, ਨੰਬਰ ਤਿੰਨ ਤੇ ਵਿਸ਼ੇਸ਼ਣੀ ਉੱਤਰਦਾਇਕ, ਨੰਬਰ ਚਾਰ ਤੇ ਨਾਵੀਂ ਜਾਂ ਪੜਨਾਵੀਂ ਉੱਤਰਦਾਇਕ। ਹੁਣ ਨੰਬਰ ਇੱਕ ਤੇ ਹੈਗਾ ਪੁਸ਼ਟੀ ਪ੍ਰਸ਼ਨ। ਹੁਣ ਪੁਸ਼ਟੀ ਪ੍ਰਸ਼ਨ ਜਿਹੜੇ ਹੁੰਦੇ ਆ, ਇਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਜਿਹੜਾ ਪ੍ਰਸ਼ਨ ਦਾ ਉੱਤਰ ਆ ਹਾਂ ਜਾਂ ਨਾ ਵਿੱਚ ਦਿੱਤੇ ਜਾਣ ਦੀ ਸੰਭਾਵਨਾ ਹੁੰਦੀ ਆ। ਉਦਾਹਰਨ ਜਿੱਦਾਂ ਰਾਮ ਨਹੀਂ ਆਇਆ, ਹੁਣ ਉਹਨੂੰ ਅਸੀਂ ਕੀ ਕਹਿਣਾ? ਹਾਂ ਜਾਂ ਨਹੀਂ। ਨੰਬਰ ਦੋ ਤੇ ਤੂੰ ਰੋਟੀ ਖਾ ਲਈ, ਅਸੀਂ ਕੀ ਕਹਿੰਦੇ? ਹਾਂਜੀ ਖਾ ਲਈ। ਜੇ ਨਹੀਂ ਖਾਧੀ ਤਾਂ ਅਸੀਂ ਕੀ ਕਹਿੰਦੇ ਹਾਂ? ਨਹੀਂ ਖਾ ਲਈ। ਮਤਲਬ ਪੂਰੀ ਜਿਹੜੀ ਹਾਂ ਜਾਂ ਨਾ ਦੇ ਵਿੱਚ ਉੱਤਰ ਦਿੰਦੇ ਆ। ਨੰਬਰ ਦੋ ਤੇ ਹੈਗਾ ਸੂਚਨਾ ਪ੍ਰਸ਼ਨ। ਜਿਹੜੇ ਸੂਚਨਾ ਪ੍ਰਸ਼ਨ ਹੁੰਦੇ ਆ, ਇਹਦੇ ਵਿੱਚ ਕਹਿੰਦੇ ਨਿਸ਼ਚਿਤ ਜਾਣਕਾਰੀ ਦੀ ਆਸ ਜਿਹੜੀ ਆ ਹੁੰਦੀ ਹੈ। ਇਹਦੇ ਵਿੱਚ ਕਦੋਂ, ਕੌਣ, ਕਿਉਂ, ਕਿੱਥੇ, ਕਿੱਧਰ, ਕਿਸ ਤਰ੍ਹਾਂ, ਕਿੰਜ, ਕਿਸਨੇ, ਕਿਹੜਾ, ਕਿਸ ਦਾ, ਕੀ ਆਦਿ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ। ਹੁਣ ਅੱਗੇ ਜਿਹੜਾ ਸੂਚਨਾਵਾਚੀ ਪ੍ਰਸ਼ਨਵਾਚਕ ਆ, ਇਹਨਾਂ ਨੂੰ ਵੀ ਅੱਗੋਂ ਕਿਰਿਆ ਵਿਸ਼ੇਸ਼ਣ ਦੇ ਆਧਾਰ ਤੇ ਚਾਰ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਆ। ਜਿਹੜਾ ਪ੍ਰਸ਼ਨਵਾਚੀ ਵਾਕ ਆ, ਉਹਨੂੰ ਵੀ ਚਾਰ ਭਾਗਾਂ ਦੇ ਵਿੱਚ ਵੰਡਿਆ ਜਾਂਦਾ। ਉਹਦਾ ਜਿਹੜਾ ਪ੍ਰਸ਼ਨਵਾਚੀ ਵਾਕ ਦਾ ਇੱਕ ਉਪਭਾਗ ਆ ਸੂਚਨਾ ਪ੍ਰਸ਼ਨ, ਉਹਨੂੰ ਅੱਗਿਓਂ ਚਾਰ ਉਪਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਹੁਣ ਉਹ ਚਾਰ ਉਪਭਾਗ ਕਿਹੜੇ ਆ? ਨੰਬਰ ਇੱਕ ਤੇ ਹੈਗਾ ਸਥਾਨ ਸੂਚਕ, ਨੰਬਰ ਦੋ ਤੇ ਕਾਰਨ ਸੂਚਕ, ਨੰਬਰ ਤਿੰਨ ਤੇ ਕਾਲ ਸੂਚਕ ਤੇ ਨੰਬਰ ਚਾਰ ਤੇ ਵਿਧੀ ਸੂਚਕ। ਹੁਣ ਨੰਬਰ ਇੱਕ ਤੇ ਹੈਗਾ ਸਥਾਨ ਸੂਚਕ। ਸਥਾਨ ਸੂਚਕ ਕਿਹੜੇ ਹੁੰਦੇ ਆ? ਸਥਾਨ ਮਤਲਬ ਅਸੀਂ ਸ਼ਬਦ ਸਥਾਨ ਤੋਂ ਹੀ ਅੰਦਾਜ਼ਾ ਲਗਾ ਸਕਦੇ ਹਾਂ, ਸਥਾਨ ਮਤਲਬ ਜਗ੍ਹਾ। ਤੇ ਇਹਦੇ ਵਿੱਚ ਕੀ ਕਹਿੰਦਾ? ਕਿੱਥੇ, ਕਿੱਥੋਂ, ਕਿੱਧਰ, ਕਿੱਧਰੋਂ ਆਦਿ ਜਿਹੜੇ ਆ ਸ਼ਬਦ ਲਾ ਕੇ ਅਸੀਂ ਕੀ ਕਰਦੇ ਹਾਂ? ਪ੍ਰਸ਼ਨ ਕਰਦੇ ਹਾਂ। ਇਹਨੂੰ ਕੀ ਕਹਿੰਦੇ ਆ? ਸਥਾਨ ਸੂਚਕ ਸੂਚਨਾਵਾਚਕ ਪ੍ਰਸ਼ਨ। ਉਦਾਹਰਨ ਹੈਗਾ, ਰਾਣੀ ਕਿੱਥੋਂ ਆ ਰਹੀ ਹੈ? ਮਤਲਬ ਅਸੀਂ ਪੁੱਛ ਰਹੇ ਹਾਂ ਕਿ ਕਿਹੜੀ ਜਗ੍ਹਾ ਤੋਂ ਆ ਰਹੀ ਹੈ। ਨੰਬਰ ਦੋ ਤੇ ਹੈਗਾ, ਤੂਫਾਨ ਕਿੱਧਰੋਂ ਆਇਆ? ਅਸੀਂ ਇਹ ਵੀ ਪੁੱਛਦੇ ਕਿ ਤੂਫਾਨ ਕਿਹੜੀ ਜਗ੍ਹਾ ਤੋਂ ਆਇਆ। ਨੰਬਰ ਦੋ ਤੇ ਹੈਗਾ ਕਾਰਨ ਸੂਚਕ। ਹੁਣ ਕਾਰਨ ਸੂਚਕ ਦੇ ਵਿੱਚ ਅਸੀਂ ਕੀ ਕਰਦੇ ਹਾਂ? ਕਿਉਂ ਲਗਾ ਕੇ ਜਿਹੜਾ ਪ੍ਰਸ਼ਨ ਚੁਣ ਪ੍ਰਸ਼ਨ ਜਿਹੜਾ ਆ ਕਰਦੇ ਹਾਂ। ਉਦਾਹਰਨ ਲਈ ਕਹਿੰਦਾ, ਤੁਸੀਂ ਕਿਉਂ ਕੁੜੀ ਦੇ ਘਰ ਗਏ? ਤੁਸੀਂ ਮੈਨੂੰ ਕਿਉਂ ਨੱਚ ਮੈਨੂੰ ਨੱਚਦਿਆਂ ਕਿਉਂ ਦੇਖਿਆ? ਕੁੜੀ ਕਿਉਂ ਰੋ ਰਹੀ ਹੈ? ਠੀਕ ਹੈ, ਇਹ ਸਾਰੇ ਕੀ ਆ, ਅਸੀਂ ਰੀਜ਼ਨ ਪੁੱਛ ਰਹੇ ਹਾਂ। ਰੀਜ਼ਨ ਮਤਲਬ ਕਾਰਨ ਪੁੱਛ ਰਹੇ ਹਾਂ। ਨੰਬਰ ਤਿੰਨ ਤੇ ਹੈਗਾ ਕਾਲ ਸੂਚਕ। ਕਾਲ ਸੂਚਕ ਦੇ ਵਿੱਚ ਕੀ ਆ? ਅਸੀਂ ਪੁੱਛਦੇ ਹਾਂ ਕਿ ਕਦ ਜਾਂ ਕਦੋਂ ਲਾ ਕੇ ਜਿਹੜਾ ਅਸੀਂ ਕੀ ਆ ਪ੍ਰਸ਼ਨ ਚਿੰਨ੍ਹ ਪ੍ਰਸ਼ਨ ਪੁੱਛਦੇ ਹਾਂ। ਉਦਾਹਰਨ ਲਈ, ਦੁਨੀਆ ਕਦੋਂ ਬਣੀ ਹੈ? ਤੁਸੀਂ ਕਦ ਆਵੋਗੇ? ਤੁਸੀਂ ਰੋਟੀ ਕਦ ਖਾਵੋਗੇ? ਇਹਦੇ ਵਿੱਚ ਅਸੀਂ ਕੀ ਆ ਕਾਲ ਸੂਚਕ ਜਿਹੜੇ ਸ਼ਬਦ ਆ ਉਹਨਾਂ ਦੀ ਪ੍ਰਸ਼ਨ ਜਿਹੜੇ ਆ ਉਹਨਾਂ ਦੀ ਵਰਤੋਂ ਕੀਤੀ। ਨੰਬਰ ਚਾਰ ਤੇ ਹੈਗਾ ਵਿਧੀ ਸੂਚਕ, ਵਿਧੀਵਾਚਕ। ਇਹਦੇ ਵਿੱਚ ਅਸੀਂ ਕੀ ਕਰਦੇ ਹਾਂ? ਕਿਸ ਤਰ੍ਹਾਂ, ਕਿੰਜ, ਕਿਵੇਂ ਆਦਿ ਜਿਹੜਾ ਪ੍ਰਸ਼ਨ ਆ ਉਹ ਆਦਿ ਲਗਾ ਕੇ ਜਿਹੜੇ ਅਸੀਂ ਪ੍ਰਸ਼ਨ ਆ ਪੁੱਛਦੇ ਹਾਂ। ਹੁਣ ਉਦਾਹਰਨ ਦੇਖਦੇ, ਕਹਿੰਦਾ ਅਸੀਂ ਗੁਜ਼ਾਰਾ ਕਿਸ ਤਰ੍ਹਾਂ ਕਰਾਂਗੇ? ਤੁਸੀਂ ਇਹ ਮਕਾਨ ਕਿੰਜ ਬਣਾਇਆ ਹੈ? ਹੁਣ ਇਹ ਕੀ ਪੁੱਛਦਾ ਆ ਉਹਨਾਂ ਨੂੰ, ਵਿਧੀ ਪੁੱਛਦਾ ਹੈ ਕਿ ਉਹਨਾਂ ਨੇ ਜਿਹੜਾ ਇਹ ਮਕਾਨ ਕਿਹੜੇ ਤਰੀਕੇ ਨਾਲ ਬਣਾਇਆ ਹੈ। ਹੁਣ ਅੱਗੇ ਨੰਬਰ ਤਿੰਨ 'ਤੇ ਹੈਗਾ ਵਿਸ਼ੇਸ਼ਣੀ ਉੱਤਰਦਾਇਕ। ਹੁਣ ਵਿਸ਼ੇਸ਼ਣੀ ਉੱਤਰਦਾਇਕ, ਉੱਤਰਦਾਇਕ ਮਤਲਬ ਜਿਹੜਾ ਆ ਪ੍ਰਸ਼ਨ ਦਾ ਉੱਤਰ ਆ। ਹੁਣ ਇਹਨਾਂ ਨੂੰ ਜਿਹੜੇ ਅਸੀਂ ਉੱਤਰ ਦੇ ਆਧਾਰ 'ਤੇ ਵੰਡਿਆ ਗਿਆ। ਜਿਹੜੇ ਪ੍ਰਸ਼ਨ ਸੂਚਨਾ ਪ੍ਰਸ਼ਨ ਸੀ ਉਹਨੂੰ ਪ੍ਰਸ਼ਨ ਦੇ ਆਧਾਰ 'ਤੇ ਵੰਡਿਆ ਗਿਆ, ਇਹਨੂੰ ਉੱਤਰ ਦੇ ਆਧਾਰ 'ਤੇ। ਨੰਬਰ ਇੱਕ 'ਤੇ ਹੈਗਾ ਗੁਣਾਤਮਕ ਵਿਸ਼ੇਸ਼ਣ। ਗੁਣਾਤਮਕ ਵਿਸ਼ੇਸ਼ਣ ਕਿਹੜੇ ਹੁੰਦੇ ਆ? ਜਿਨ੍ਹਾਂ ਦੇ ਵਿੱਚ ਉੱਤਰ ਜਿਹੜਾ ਹੈ ਗੁਣਾਤਮਕ ਵਿਸ਼ੇਸ਼ਣਾਂ ਦੇ ਵਿੱਚ ਦਿੱਤੇ ਜਾਂਦੇ ਆ। ਇਹਦੇ ਵਿੱਚ ਕਹਿੰਦਾ ਕਿਸ ਤਰ੍ਹਾਂ ਪ੍ਰਸ਼ਨ ਸੂਚਕ ਦੀ ਵਰਤੋਂ ਕੀਤੀ ਜਾਂਦੀ ਹੈ। ਉਦਾਹਰਨ, ਰੋਗੀ ਦੀ ਹਾਲਤ ਕਿਸ ਤਰ੍ਹਾਂ ਦੀ ਹੈ? ਸਬਜ਼ੀ ਦਾ ਸਵਾਦ ਕਿਸ ਤਰ੍ਹਾਂ ਦਾ ਹੈ? ਹੁਣ ਅਸੀਂ ਦੋਨਾਂ ਵਾਕਾਂ ਦੇ ਵਿੱਚ ਕੀ ਕੀਤਾ? ਕਿਸ ਤਰ੍ਹਾਂ ਦੀ ਵਰਤੋਂ ਕੀਤੀ ਹੈ। ਨੰਬਰ ਦੋ ਤੇ ਹੈਗਾ ਸੰਖਿਅਕ ਵਿਸ਼ੇਸ਼ਣ। ਸੰਖਿਅਕ ਵਿਸ਼ੇਸ਼ਣ ਉਹ ਹੁੰਦੇ ਆ ਜਿਨ੍ਹਾਂ ਦਾ ਉੱਤਰ ਸੰਖਿਆ ਦੇ ਵਿੱਚ ਅਸੀਂ ਦਿੱਤਾ ਜਾਂਦਾ, ਉਹਨਾਂ ਨੂੰ ਕੀ ਕਹਿੰਦੇ ਆ? ਸੰਖਿਅਕ ਵਿਸ਼ੇਸ਼ਣ। ਇਹਦੇ ਵਿੱਚ ਅਸੀਂ ਕਿੰਨੀ, ਕਿੰਨੇ ਆਦਿ ਜਿਹੜੇ ਆ ਪ੍ਰਸ਼ਨ ਸ਼ਬਦਾਂ ਦੀ ਵਰਤੋਂ ਕਰਦੇ ਹਾਂ। ਉਦਾਹਰਨ ਲਈ, ਇਹ ਮੁਕੱਦਮੇ ਦੀ ਫੀਸ ਕਿੰਨੀ ਹੋਵੇਗੀ? ਤੁਸੀਂ ਤੂੰ ਛੱਤਬੀੜ ਕਿੰਨੇ ਵਾਰ ਵੇਖਿਆ? ਹੁਣ ਇਹਦੇ ਵਿੱਚ ਕਿੰਨਾ ਤੇ ਕਿੰਨੀ ਜਿਹੜੇ ਅਸੀਂ ਵਰਤੋਂ ਸ਼ਬਦਾਂ ਦੀ ਵਰਤੋਂ ਕੀਤੀ ਆ। ਅੱਗੇ ਹੈਗਾ ਨੰਬਰ ਚਾਰ ਤੇ ਨਾਮੀ ਜਾਂ ਪੜਨਾਮੀ ਉੱਤਰਦਾਇਕ। ਨਾਮੀ ਜਾਂ ਪੜਨਾਮੀ ਉੱਤਰਦਾਇਕ ਦੇ ਵਿੱਚ ਅਸੀਂ ਕੀ ਕਰਦੇ ਹਾਂ? ਇਹਨਾਂ ਦੇ ਵਿੱਚ ਅਸੀਂ ਜਿਹੜਾ ਕਿਸੇ ਵੀ ਵਾਕ ਦਾ ਉੱਤਰ ਜਿਹੜਾ ਆ ਨਾਮ ਜਾਂ ਪੜਨਾਮ ਦੇ ਵਿੱਚ ਦਿੰਨੇ ਆ। ਤੇ ਇਹਨੂੰ ਵੀ ਅੱਗੇ ਜਿਹੜਾ ਚਾਰ ਭਾਗਾਂ ਦੇ ਵਿੱਚ ਵੰਡੇ ਗਏ ਆ। ਪਹਿਲਾ ਹੈਗਾ, ਕਹਿੰਦਾ ਉਹਦੇ ਵਿੱਚ ਕੌਣ, ਕਿਸ ਨੇ, ਕਿਸ ਨੂੰ ਲਗਾ ਕੇ ਪ੍ਰਸ਼ਨ ਸ਼ਬਦ ਪ੍ਰਸ਼ਨ ਜਿਹੜੇ ਅਸੀਂ ਕਰਦੇ ਹਾਂ।
ਨੰਬਰ ਦੋ 'ਤੇ ਹੈਗਾ ਕਿਹੜਾ, ਕਿਹੜੀ, ਕਿਹੜਾ, ਕਿਹੜੀਆਂ, ਕਿਹੜੇ ਆਦਿ ਲਾ ਕੇ ਅਸੀਂ ਪ੍ਰਸ਼ਨ ਜਿਹੜਾ ਵਰਤਦੇ ਕਰਦੇ ਹਾਂ। ਨੰਬਰ ਤਿੰਨ 'ਤੇ ਹੈਗਾ ਕਿਸ ਦਾ, ਕਿਸ ਦੇ, ਕਿਸ ਦੀਆਂ, ਕਿਸ ਦੇ ਆਦਿ ਸ਼ਬਦਾਂ ਦੀ ਵਰਤੋਂ ਕਰਦੇ ਹਾਂ ਪ੍ਰਸ਼ਨਿਕ ਸ਼ਬਦ ਬਣਾਉਣ ਲਈ। ਨੰਬਰ ਚਾਰ 'ਤੇ ਹੈਗਾ ਪ੍ਰਸ਼ਨ। ਨੰਬਰ ਚਾਰ 'ਤੇ ਅਸੀਂ ਕੀ ਕਰਦੇ ਹਾਂ? ਇਹਨਾਂ ਵਾਕਾਂ ਦੇ ਵਿੱਚ ਪ੍ਰਸ਼ਨ ਬਣਾਉਣ ਲਈ ਕੀ ਦੀ ਵਰਤੋਂ ਕਰਦੇ ਹਾਂ? ਅਤੇ ਉਦਾਹਰਨ ਦੇ ਦੇ, ਕਹਿੰਦਾ ਤੇਰਾ ਨਾਂ ਕੀ ਹੈ, ਤੂੰ ਮੈਥੋਂ ਕੀ ਲੈਣਾ। ਹੁਣ ਇਹਨਾਂ ਦੋਨਾਂ ਵਾਕਾਂ ਦੇ ਵਿੱਚ ਅਸੀਂ ਕੀ ਵਰਤਿਆ? ਅਤੇ ਇਹ ਕੀ ਹੈ? ਨਾਮੀ ਜਾਂ ਪੜਨਾਮੀ ਉੱਤਰਦਾਇਕ ਜਿਹੜਾ ਆ ਪ੍ਰਸ਼ਨ ਦੀ ਉਦਾਹਰਨ ਆ। ਨੰਬਰ ਦੋ 'ਤੇ ਹੈਗਾ ਆਗਿਆਵਾਚੀ ਵਾਕ। ਹੁਣ ਆਗਿਆਵਾਚੀ ਵਾਕ ਦੇ ਵਿੱਚ ਕੀ ਕਹਿੰਦੇ ਆ ਅਸੀਂ? ਇਹਦੇ ਵਿੱਚ ਕਹਿੰਦੇ ਕਰਤਾ ਜਿਹੜਾ ਆ ਉਹਦੀ ਅਣਹੋਂਦ ਹੁੰਦੀ, ਮਤਲਬ ਇਹਦੇ ਵਿੱਚ ਕਰਤਾ ਨਹੀਂ ਹੁੰਦਾ, ਇਹਦੇ ਵਿੱਚ ਆਗਿਆ ਜਾਂ ਹੁਕਮ ਦਾ ਜਿਹੜਾ ਭਾਵ ਉਜਾਗਰ ਹੁੰਦਾ ਆ। ਕਈ ਵਾਰ ਇਹਨਾਂ ਵਾਕਾਂ ਵਿੱਚ ਆਦਰਵਾਦੀ ਤੱਤ, ਕਿਰਪਾ, ਜੀ ਆਦਿ ਦੀ ਵਰਤੋਂ ਵੀ ਹੁੰਦੀ ਹੈ। ਉਦਾਹਰਨ ਲਈ ਆਓ ਜੀ ਚੱਲੀਏ। ਹੁਣ ਆਓ ਜੀ, ਜੀ ਜਿਹੜਾ ਅਸੀਂ ਕਿਸੇ ਨੂੰ ਆਦਰ ਸਤਿਕਾਰ ਦੇਣ ਲਈ ਲਗਾਉਂਦੇ ਹਾਂ। ਚਾਹ ਲਿਆਓ, ਕਿਰਪਾ ਕਰਕੇ ਚੁੱਪ ਕਰ ਜਾਓ। ਹੁਣ ਕਿਰਪਾ ਕਰਕੇ ਅਸੀਂ ਕਿਸੇ ਨੂੰ ਮਤਲਬ ਰਿਕੁਐਸਟ ਕਰ ਰਹੇ ਹਾਂ ਕਿ ਹਾਂ, ਕਿਰਪਾ ਕਰਕੇ ਚੁੱਪ ਕਰ ਜਾਓ। ਹੁਣ ਅੱਗੇ ਹੈਗਾ ਆ, ਹੁਣ ਇਹਦੇ ਵਿੱਚ ਕੀ ਆ? ਸਧਾਰਨ, ਬੇਨਤੀਵਾਚਕ ਅਤੇ ਧਾਤੂ ਰੂਪ ਜਿਹੜੇ ਆ ਵਰਤੇ ਜਾਂਦੇ ਆ। ਹੁਣ ਨੰਬਰ ਤਿੰਨ 'ਤੇ ਹੁਣ ਨੰਬਰ ਤਿੰਨ 'ਤੇ ਹੈਗਾ ਬਿਆਨੀਆ ਵਾਕ। ਬਿਆਨੀਆ ਵਾਕ ਕੀ ਹੁੰਦਾ ਆ? ਇਹਦੇ ਵਿੱਚ ਕਹਿੰਦੇ ਕਿਸੇ ਸੱਚਾਈ ਨੂੰ ਜਾਂ ਕਿਸੇ ਤੱਥ ਨੂੰ ਪੇਸ਼ ਕੀਤਾ ਜਾਂਦਾ ਆ ਅਤੇ ਇਹ ਬਾ ਇਹ ਪ੍ਰਕਾਰ ਦੇ ਵਾਕਾਂ ਵਿੱਚ ਹਾਂ ਜਾਂ ਨਾ ਵਾਚਕ ਜਿਹੜੀ ਸੂਚਨਾ ਉਹ ਦਿੱਤੀ ਜਾਂਦੀ ਆ ਅਤੇ ਇਹ ਵਾਕ ਜਿਹੜੇ ਸਧਾਰਨ, ਮਿਸ਼ਰਤ ਅਤੇ ਸੰਯੁਕਤ ਜਿਹੜੇ ਤਿੰਨੇ ਤਰ੍ਹਾਂ ਦੇ ਹੋ ਜਾਂਦੇ ਆ। ਉਦਾਹਰਨ ਲਈ ਕਹਿੰਦਾ ਪਿਆਰ ਵਿੱਚ ਮੋਏ ਬੰਦਿਆਂ ਦੇ ਮਿੱਠੇ ਕਵਿਤਾ ਹਨ। ਨੰਬਰ ਦੋ 'ਤੇ ਸੰਗਤਾਂ ਭੁੱਖੀਆਂ ਹਨ। ਹੁਣ ਬਿਆਨੀਆਂ ਵਾਕ ਜਿਹੜੀਆਂ ਉਹਦੀਆਂ ਅੱਗਿਓਂ ਵੀ ਦੋ ਕਿਸਮਾਂ ਹੁੰਦੀਆਂ, ਇੱਕ ਹਾਂ ਵਾਚਕ ਵਾਕ ਹੁੰਦੇ, ਇੱਕ ਨਾ ਵਾਚਕ ਵਾਕ ਹੁੰਦੇ। ਹੁਣ ਹਾਂ ਵਾਚਕ ਵਾਕ ਜਿਹੜੇ ਆ, ਇਹਨਾਂ ਵਾਕਾਂ ਵਿੱਚ ਜਿਹੜੇ ਇਹਨਾਂ ਵਾਕਾਂ ਵਿੱਚ ਕਿਰਿਆ ਹਾਂ ਵਾਚਕ ਹੁੰਦੀ ਆ। ਉਦਾਹਰਨ ਲਈ ਕਹਿੰਦਾ ਅਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹਾਂ, ਮੇਰੇ ਦਾਦੀ ਜੀ ਅਨਪੜ੍ਹ ਹਨ। ਠੀਕ ਆ। ਨਾ ਵਾਚਕ, ਨੰਬਰ ਦੋ 'ਤੇ ਹੈਗਾ ਨਾ ਵਾਚਕ। ਨਾ ਵਾਚਕ ਕਿਹੜੇ ਹੁੰਦੇ ਆ? ਜਿਨ੍ਹਾਂ ਵਿੱਚ ਕਿਰਿਆ ਜਿਹੜੀ ਨਾ ਨਾ ਵਾਚੀ ਜਿਹੜੀ ਹੁੰਦੀ ਆ, ਉਹਨੂੰ ਕੀ ਕਹਿੰਦੇ ਆ? ਨਾ ਵਾਚਕ ਵਾਕ। ਉਦਾਹਰਨ ਲਈ ਬੱਚਿਓ ਇੱਧਰ ਨਾ ਆਓ, ਮਿਹਨਤੀ ਲੋਕ ਕਦੇ ਨਹੀਂ ਹਾਰ ਮੰਨਦੇ। ਨੰਬਰ ਚਾਰ 'ਤੇ ਹੈਗਾ ਵਿਸਮੈਵਾਚਕ ਵਾਕ। ਹੁਣ ਵਿਸਮੈਵਾਚਕ ਵਾਕ ਕਿਹੜੇ ਹੁੰਦੇ? ਜਿਹੜੇ ਮਨ ਦੀ ਖੁਸ਼ੀ, ਗਮੀ, ਹੈਰਾਨੀ, ਵਿਸਮੈ ਦਾ ਭਾਵ ਪ੍ਰਗਟ ਕਰਦੇ ਆ। ਅਸੀਂ ਵਿਸਮਿਕ ਵਿਸਮਿਕ ਵਾਕਾਂ ਦੇ ਵਿੱਚ ਕੀਤਾ ਹੋਇਆ ਹੈ, ਉਹੀ ਜਿਹੜੇ ਵਿਸਮਿਕ ਵਾਕ ਹੁੰਦੇ ਆ। ਉਦਾਹਰਨ ਲਈ ਕਹਿੰਦਾ ਵਾਹ ਕਿੰਨਾ ਸੁੰਦਰ ਫੁੱਲ ਹੈ, ਹਾਏ ਮੈਂ ਕੀ ਕਰਾਂ, ਬੱਲੇ ਉਸਨੇ ਕਿੰਨੀ ਉੱਚੀ ਛਾਲ ਮਾਰੀ। ਹੁਣ ਇਹ ਤਿੰਨੇ ਵਾਕ ਜਿਹੜੇ ਆ, ਇਹ ਕੀ ਆ? ਵਿਸਮੈਵਾਚਕ ਵਾਕ ਦੀ ਉਦਾਹਰਣ ਹਨ। ਅੱਗੇ ਹੈਗਾ ਇੱਛਾਵਾਚਕ ਵਾਕ। ਇੱਛਾ ਵਾਕ ਵਾਚਕ ਵਾਕ ਵਿੱਚ ਹੁੰਦਾ, ਕਹਿੰਦਾ ਇਹਦੇ ਵਿੱਚ ਅਸੀਂ ਕਿਸੇ ਲਈ ਸ਼ੁਭ ਇੱਛਾਵਾਂ ਜਿਹੜੀਆਂ ਆ ਦਿੰਦੇ ਆ ਜਾਂ ਉਹਨਾਂ ਨੂੰ ਜਾਂ ਆਪਣੇ ਅਸੀਸ ਦੇ ਭਾਵ ਜਿਹੜੇ ਆ ਉਹਨੂੰ ਪ੍ਰਗਟ ਕਰਦੇ ਆ। ਉਦਾਹਰਨ ਲਈ ਕਹਿੰਦਾ ਤੂੰ ਸਦਾ ਸੁਖੀ ਰਹਿ। ਹੁਣ ਅਸੀਂ ਕੀ ਕੀਤਾ? ਉਹਨੂੰ ਅਸੀਸ ਦਿੱਤੀ ਆ। ਤੈਨੂੰ ਤੱਤੀ ਵਾ ਨਾ ਲੱਗੇ। ਠੀਕ ਆ, ਅਸੀਂ ਉਹਦੇ ਲਈ ਕੀਤੇ ਸ਼ੁਭ ਕਾਮਨਾ ਕੀਤੀ, ਕੋਈ ਵੀ ਰੋਗ ਜਿਹੜਾ ਨਾ ਲੱਗੇ। ਧੰਨਵਾਦ ਸਾਰਿਆਂ ਦਾ।